ਅੱਜ ਸਾਡੀ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਨਵਾਂ ਸ਼ਹਿਰ ਦੇ ਅੰਦਰ ਇੱਕ ਬਹੁਤ ਤਾਕਤ ਮਿਲੀ ਹੈ। ਉਹ ਤਾਕਤ ਸਾਡੇ ਬੜੇ ਹੀ ਸਤਿਕਾਰਯੋਗ ਰਾਜਨ ਭੁੱਚਰ ਜੀ, ਜੋ ਅਕਾਲੀ ਦਲ ਦੇ ਵਿੱਚ ਬੜੇ ਸਰਗਰਮ ਸਾਡੇ ਇਹ ਲੀਡਰ ਸੀਗੇ, ਬੜੇ ਬੜੇ ਇਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤੇ। ਪਿਛਲੇ ਲੰਬੇ ਸਮੇਂ ਤੋਂ ਪਾਰਟ ਅਕਾਲੀ ਦਲ ਲਈ ਇਹ ਬੜੀ ਮਿਹਨਤ ਕਰਦੇ ਆ ਰਹੇ ਸੀ। ਇਸੇ ਤਰ੍ਹਾਂ ਅਮਨ ਸੰਧੂ ਜੀ, ਇਹ ਮੈਂ ਸਮਝਦਾ ਕਿ ਇਹ ਅਕਾਲੀ ਦਲ ਦੀ ਆਵਾਜ਼ ਬਣ ਕੇ ਬੜੀਆਂ ਬੜੀਆਂ ਸਟੇਜਾਂ ਤੋਂ ਇਹ ਗੱਲ ਕਰਦੇ ਰਹੇ ਆਪਣੀ, ਇਹਨਾਂ ਨੇ ਵੀ ਅੱਜ ਜੁਆਇਨ ਕੀਤਾ। ਹਾਂਜੀ ਹਾਂਜੀ ਅਮਰਜੀਤ ਮੁਰਗਈ ਜੀ ਹੈ, ਇਹ ਵੀ ਸਾਨੂੰ ਅੱਜ ਇਹਨਾਂ ਨੇ ਜੁਆਇਨ ਕੀਤਾ ਹੈ। ਤੇ ਇਸ ਤਰ੍ਹਾਂ ਕਰਨ ਭਾਰਦਵਾਜ ਜੀ, ਇਹ ਵੀ ਭਾਰਤੀ ਜਨਤਾ ਪਾਰਟੀ ਅੱਜ ਜੁਆਇਨ ਕੀਤੀ ਹੈ ਇਹਨਾਂ ਨੇ। ਇਹ ਅੱਜ ਸਾਨੂੰ ਜਿੱਥੇ ਤਾਕਤ ਮਿਲੀ ਹੈ, ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਉੱਥੇ ਮੈਂ ਇਹ ਸਮਝਦਾ ਹਾਂ ਕਿ ਇਹ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੇ ਇਹਨਾਂ ਨੇ ਆਪਣੀ ਮੋਹਰ ਲਾਈ ਹੈ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਅੱਜ ਇਹ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ। ਮੈਂ ਸਮਝਦਾ ਇਹਨਾਂ ਦੇ ਆਉਣ ਨਾਲ ਜਿੱਥੇ ਸਾਡੀ ਪਾਰਟੀ ਨੂੰ ਤਾਕਤ ਮਿਲੂਗੀ, ਉੱਥੇ ਅੱਗੇ ਵਾਸਤੇ ਹੋਰ ਬਹੁਤ ਸਾਰੇ ਲੋਕ ਇੱਦਾਂ ਦੇ ਹੈ ਜੋ ਇਹਨਾਂ ਨੂੰ ਦੇਖਣ ਤੋਂ ਬਾਅਦ ਸਾਡੀ ਪਾਰਟੀ ਵੱਲ ਨੂੰ ਝੁਕਾਅ ਕਰਨਗੇ ਤੇ ਹੋਰ ਵੱਡੀ ਗਿਣਤੀ 'ਚ ਆ ਵੀ ਰਿਹਾ, ਹੋਰ ਆਉਣ ਵਾਲੇ ਸਮੇਂ 'ਚ ਵੀ ਉਹ ਜੁਆਇਨ ਕਰ ਰਹੇ ਆ। ਤੇ ਇਸ ਇਸ ਕਰਕੇ ਬੜੀ ਖੁਸ਼ੀ ਦੀ ਗੱਲ ਹੈ ਸਾਨੂੰ, ਅਸੀਂ ਇੱਥੇ ਵੀ ਨਵਾਂਸ਼ਹਿਰ ਅੰਦਰ ਬੜੀ ਮਜ਼ਬੂਤੀ ਨਾਲ ਚੱਲ ਰਹੇ ਹਾਂ।
ਜੀ, ਤਿਆਰੀਆਂ ਕਿਵੇਂ ਚੱਲ ਰਹੀਆਂ ਜੀ ਇਲੈਕਸ਼ਨ ਦੀਆਂ?
ਤਿਆਰੀਆਂ ਮੈਂ ਸਮਝਦਾ ਕਿ ਇੱਕ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਨੇ ਤਿਆਰੀ ਸ਼ੁਰੂ ਕੀਤੀ ਹੋਈ ਹੈ।
ਜੀ,
ਸਾਡੇ ਹਜੇ ਕੈਂਡੀਡੇਟ ਤਾਂ ਹਜੇ ਪਤਾ ਨਹੀਂ ਕਦੋਂ ਅਨਾਉਂਸ ਹੋਣਗੇ, ਪਰ ਸਾਡੀ ਤਿਆਰੀ ਤੁਸੀਂ ਦੇਖਿਆ ਹੋਣਾ, ਅਸੀਂ ਰੋਜ਼ ਮੀਟਿੰਗਾਂ ਕਰ ਰਹੇ ਹਾਂ। ਨਵਾਂਸ਼ਹਿਰ 'ਚ ਤੀਜੇ ਚੌਥੇ ਦਿਨ ਮੀਟਿੰਗ ਕਰ ਰਹੇ ਹਾਂ, ਕਦੀ ਰਾਹੋਂ ਚਲੇ ਗਏ, ਕਦੀ ਬੰਗਾ ਚਲੇ ਗਏ, ਕਦੀ ਬਲਾਚੌਰ ਚਲੇ ਗਏ, ਕਦੀ ਕਾਠਗੜ੍ਹ, ਕਦੀ ਰੱਤਿਆਲ। ਇਹ ਸਾਡੀ ਲੋਕ ਸਭਾ ਦੀ ਤਿਆਰੀ ਆਲਰੇਡੀ ਚੱਲ ਰਹੀ ਹੈ। ਜਦੋਂ ਸਾਡੇ ਕੈਂਡੀਡੇਟ ਆਉਣਗੇ, ਉਹ ਤਾਂ ਬਸ ਸਟੇਜ ਤੇ ਖੜ੍ਹ ਕੇ ਉਹਨਾਂ ਦੀ ਜਿੱਤ ਵੱਲ ਨੂੰ ਹੀ ਕੰਮ ਸ਼ੁਰੂ ਹੋਣਾ ਹੈ, ਪਰ ਸਾਡੀ ਤਿਆਰੀ ਪੂਰੀ ਹੋ ਚੁੱਕੀ ਹੈ।
ਜੇ ਮੋਦੀ ਸਾਹਿਬ ਗਰੰਟੀਆਂ ਦੇ ਰਹੇ ਇਸ ਵਾਰ, ਤੇ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਆ ਉਹਦੇ ਜਿਹੜੇ ਵੋਟਰ ਸੀ ਉਹਨਾਂ ਲਈ ਕੀ ਗਰੰਟੀਆਂ ਲੈ ਕੇ ਆਉਂਗੇ ਜਾਂ ਕੀ ਵਿਚਾਰ ਹੈ, ਕੀ ਗੱਲਾਂ ਰੱਖਣੀਆਂ ਅੱਗੇ ਜਾ ਕੇ ਵੋਟਰਸ ਨੂੰ?
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਵਾਸਤੇ ਨਰਿੰਦਰ ਮੋਦੀ ਜੀ ਨੂੰ ਬਹੁਤ ਸਾਰੀਆਂ ਗੱਲਾਂ ਅਸੀਂ ਦੱਸਾਂਗੇ, ਜੋ ਸਾਡਾ ਇੱਥੋਂ ਲੋਕਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਤੱਕ ਪਹੁੰਚਾਵਾਂਗੇ।
ਹਾਂਜੀ
ਉਹਦੇ 'ਚ ਕੁਝ ਖਾਸ ਗੱਲਾਂ ਇਹ ਹੈ ਕਿ ਇੱਕ ਤਾਂ ਸਾਨੂੰ ਇੱਥੇ ਜਿੱਦਾਂ ਮੈਡੀਕਲ ਕਾਲਜ ਦੀ ਬਹੁਤ ਲੋੜ ਹੈ ਨਵਾਂਸ਼ਹਿਰ ਜ਼ਿਲ੍ਹੇ ਦੇ ਅੰਦਰ, ਮੈਂ ਨਵਾਂਸ਼ਹਿਰ ਜ਼ਿਲ੍ਹੇ ਦੀ ਗੱਲ ਕਰਦਾ।
ਜੀ ਜੀ ਜੀ
ਅਤੇ ਇਸੇ ਤਰ੍ਹਾਂ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਨਵਾਂਸ਼ਹਿਰ ਨੂੰ ਵਾਇਆ ਰੋਪੜ ਹੋ ਕੇ ਜੋੜਿਆ ਜਾਵੇ ਚੰਡੀਗੜ੍ਹ ਤੱਕ ਜਾਂ ਇੱਧਰ ਜਲੰਧਰ ਤੱਕ ਰੇਲਵੇ ਲਾਈਨ ਜੋੜੀ ਜਾਵੇ।
ਜੀ ਜੀ
ਅਤੇ ਬਾਕੀ ਤਾਂ ਕੰਮ ਆਲਰੇਡੀ ਚੱਲ ਰਹੇ ਹੈ।
ਜਿਹੜੀ ਸੜਕ ਹੈ ਨਾ ਜੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ, ਉਹ ਬਹੁਤ ਖਸਤਾ ਹੈ।
ਹਾਂਜੀ, ਬਿਲਕੁਲ
ਮੇਰੇ ਖਿਆਲ ਪੰਜਾਹ ਸਾਲ ਤੋਂ ਹੀ ਲੋਕ ਜਿਹੜੇ ਆ ਉਹ ਬੇਨਤੀਆਂ ਕਰ ਰਹੇ, ਪਰ ਬੇਨਤੀ ਪ੍ਰਵਾਨ ਨਹੀਂ ਹੋਈ।
ਮੈਂ ਨਾ ਕਿਉਂਕਿ ਦੇਖਿਆ ਜਦੋਂ ਨਾ ਚੰਦੂ ਮਾਜਰਾ ਸਾਹਿਬ ਮੈਂਬਰ ਪਾਰਲੀਮੈਂਟ ਬਣੇ ਸੀ, ਚਲੋ ਉਹਨਾਂ ਨੇ ਉਦਘਾਟਨ ਵੀ ਕਰਾਇਆ, ਉਦੋਂ ਅਸੀਂ ਇਹ ਸੁਣਦੇ ਸੀ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਸਰਕਾਰ ਨੇ ਉਹ ਜਿਹੜੀ ਡੀ ਪੀ ਆਰ ਬਣਾਉਣੀ ਸੀ ਉਹ ਨਹੀਂ ਤਿਆਰ ਕਰਕੇ ਦਿੱਤੀ।
ਜੀ ਜੀ
ਉਸ ਤੋਂ ਬਾਅਦ ਸਰਕਾਰ ਬਦਲ ਗਈ, ਤਿਵਾੜੀ ਸਾਹਿਬ ਬਣ ਗਏ ਤੇ ਚੰਦੂ ਮਾਜਰਾ ਸਾਹਿਬ ਨੇ ਕਹਿ ਦਿੱਤਾ ਵੀ ਮੈਂ ਤਾਂ ਹੁਣ ਉਤਰ ਗਿਆ, ਹੁਣ ਤਾਂ ਤਿਵਾੜੀ ਸਾਹਿਬ ਬਣਾਉਣਗੇ।
ਜੀ
ਉਹ ਤਿਵਾੜੀ ਸਾਹਿਬ ਵੀ ਪੰਜ ਸਾਲ ਉਹਨਾਂ ਨੇ ਕੁਛ ਨਹੀਂ ਕੀਤਾ, ਨਾ ਉਹ ਆਏ, ਨਾ ਉਹਨਾਂ ਨੇ ਕੋਈ ਕੰਮ ਕੀਤਾ, ਨਾ ਦਿਖੇ ਉਹ। ਤੇ ਪਰ ਮੈਂ ਇਹ ਸਮਝਦਾ ਕਿ
ਉਹ ਕਹਿੰਦੇ ਨੇ ਸਾਡਾ ਫੰਡ ਰੁਕਿਆ ਹੋਇਆ ਸੀਗਾ ਜੀ, ਕਹਿੰਦੇ ਢਾਈ ਸਾਲ ਫੰਡ ਹੀ ਨਹੀਂ ਮਿਲੇ।
ਨਹੀਂ, ਇਹ ਤਾਂ ਦੇਖੋ ਫੰਡ ਦੀ ਗੱਲ ਤੁਹਾਨੂੰ ਦੱਸਾਂ ਮੈਂ, ਜਿਹੜਾ ਆਟਾ ਜਾ ਰਿਹਾ, ਤੁਸੀਂ ਦੇਖਿਆ ਹੋਣਾ ਥੈਲੀਆਂ ਜਾ ਰਹੀਆਂ ਮਾਰਕਫੈਡ ਵੱਲੋਂ ਅੱਜ ਕੱਲ੍ਹ ਜਾ ਰਹੀਆਂ, ਉਹਦੇ 'ਤੇ ਲਿਖਿਆ ਹੋਇਆ ਕਿ ਬਾਨਵੇਂ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਕੇਂਦਰ ਸਰਕਾਰ ਦੀ ਹੈ।
ਜੀ
ਅੱਜ ਜਿੰਨੇ ਪਿੰਡਾਂ 'ਚ ਪੈਸੇ ਆ ਰਹੇ ਆ ਉਹ ਸਾਰੇ ਕੇਂਦਰ ਸਰਕਾਰ ਤੋਂ ਆ ਰਹੇ ਆ। ਇਹ ਇਹ ਕੋਈ ਝੂਠੀ ਗੱਲ ਨਹੀਂ, ਇਹ ਕਾਗਜ਼ਾਂ 'ਚ ਲਿਖੀ ਹੋਈ ਗੱਲ ਹੈ। ਜਿਹੜਾ ਉਹ ਵਿੱਤ ਕਮਿਸ਼ਨ ਦਾ ਪੈਸਾ ਆਉਂਦਾ ਕਿਸੇ ਪਿੰਡ ਨੂੰ ਪੋਪੂਲੇਸ਼ਨ ਦੇ ਹਿਸਾਬ ਨਾਲ, ਕਿਸੇ ਨੂੰ ਪੰਜ ਲੱਖ ਆ ਰਿਹਾ, ਕਿਸੇ ਨੂੰ ਤਿੰਨ ਲੱਖ ਆ ਰਿਹਾ, ਕਿਸੇ ਨੂੰ ਸੱਤ ਲੱਖ ਆ ਰਿਹਾ। ਉਸ ਪੈਸੇ ਤੋਂ ਬਿਨਾਂ ਪੰਜਾਬ ਸਰਕਾਰ ਨੇ ਇੱਕ ਰੁਪਿਆ ਵੀ ਪਿੰਡਾਂ 'ਚ ਲਾਇਆ ਨਹੀਂ ਹੈ। ਤੇ ਜੇ ਪਿੰਡਾਂ 'ਚ ਕੋਈ ਕੰਮ ਹੋ ਰਿਹਾ ਉਹ ਵਿੱਤ ਕਮਿਸ਼ਨ ਦਾ ਹੋ ਰਿਹਾ ਜਾਂ ਨਰੇਗਾ ਦੇ ਥਰੂ ਹੋ ਰਿਹਾ। ਤੇ ਜਿਹੜੀ ਇਹ ਗੱਲ ਫੰਡਸ ਰੋਕਣ ਦੀ ਗੱਲ ਕਰ ਰਹੀ ਹੈ, ਬਿਲਕੁਲ ਝੂਠ ਤੇ ਬੇਬੁਨਿਆਦ ਹੈ। ਹਾਂ, ਇਹ ਮੈਂ ਕਹਿ ਰਿਹਾ ਕਿ ਜਿਹੜੀ ਇਹ ਗੱਲ ਕਰਦੇ ਆ ਨਾ ਆਮ ਆਦਮੀ ਪਾਰਟੀ ਵਾਲੇ ਜਾਂ ਹੋਰ ਪਾਰਟੀਆਂ ਵਾਲੇ ਵੀ ਅਸੀਂ ਆਪਣੇ ਹੱਕ ਖੋਹ ਕੇ ਲਿਆਵਾਂਗੇ, ਸਾਨੂੰ ਤਾਂ ਖੋਹਣ ਦੀ ਲੋੜ ਨਹੀਂ। ਸਾਡਾ ਇੱਥੋਂ ਮੈਂਬਰ ਪਾਰਲੀਮੈਂਟ ਤੁਸੀਂ ਬਣਾ ਕੇ ਭੇਜੋ, ਮੈਂ ਲੋਕਾਂ ਨੂੰ ਕਹੂੰਗਾ। ਤੇ ਸਾਨੂੰ ਤਾਂ ਜਦੋਂ ਬਣ ਗਿਆ ਤੇ ਸਾਡੇ ਮੈਂਬਰ ਪਾਰਲੀਮੈਂਟ ਨੇ ਉੱਥੇ ਜਾ ਕੇ ਇੱਦਾਂ ਕਾਗਜ਼ ਰੱਖਣੇ ਆ ਤੇ ਸਾਈਨ ਕਰਵਾ ਕੇ ਆ ਜਾਣਾ। ਸਾਨੂੰ ਸਾਨੂੰ ਖੋਹ ਕੇ ਲਿਆਉਣ ਦੀ ਲੋੜ ਨਹੀਂ, ਅਸੀਂ ਤਾਂ ਇੱਦਾਂ ਮੰਗ ਕੇ ਲਿਆਵਾਂਗੇ।
ਮਤਲਬ ਇਹ ਤੋਂ ਇਹ ਤੋਂ ਇਹ ਮੈਸੇਜ ਨਾ ਨਾ ਜਾਵੇ ਕਿ ਆਪਣੀ ਪਾਰਟੀ ਵਾਲੇ ਦੇ ਸਿੱਧੇ ਸਾਈਨ ਹੋ ਜਾਂਦੇ ਆ, ਦੂਜੀ ਪਾਰਟੀ ਦੂਜੇ ਜਾਂਦੇ।
ਨਹੀਂ, ਦੂਜੇ ਜਾਂਦੇ ਨਹੀਂ, ਦੂਜੇ ਦੇਖੋ ਗੱਲ ਰੱਖਣ ਦੀ ਗੱਲ ਹੈ ਨਾ, ਆਪਣੀ ਗੱਲ ਰੱਖਣ ਉੱਥੇ। ਇਹ ਤਾਂ ਇਹ ਤਾਂ ਇਹ ਸੋਚਦੇ ਵੀ ਜੇ ਅਸੀਂ ਹੁਣ ਦੇਖੋ ਪ੍ਰਧਾਨ ਮੰਤਰੀ ਇਕੱਲੇ ਇੱਕ ਪਾਰਟੀ ਦੇ ਨਹੀਂ ਹੈ, ਉਹ ਪੂਰੇ ਦੇਸ਼ ਦੇ ਹੈ, ਜਾਂ ਕੋਈ ਮੰਤਰੀ ਉਹ ਪੂਰੇ ਦੇਸ਼ ਦੇ ਹੈ, ਠੀਕ ਹੈ, ਹਰ ਲੋ ਹਰ ਇਨਸਾਨ ਦੇ ਹੈ ਨਾ।
ਜੀ
ਜੇ ਇੱਥੋਂ ਦੇ ਜਿਹੜੇ ਨੁਮਾਇੰਦੇ ਆ ਉੱਥੇ ਜਾ ਕੇ ਗੱਲ ਕਰਨ, ਆਪਣੀ ਗੱਲ ਰੱਖਣ ਉਹਨਾਂ ਕੋਲ ਸਟਰੋਂਗਲੀ, ਤਾਂ ਕੋਈ ਇੱਦਾਂ ਦਾ ਕੰਮ ਨਹੀਂ ਹੈ, ਨਹੀਂ ਨਹੀਂ ਹੋਊਗਾ, ਉਹ ਉਹ ਨੈਚੁਰਲੀ ਹੋਊਗਾ।
ਜੀ ਪੁਆਇੰਟ ਟੇਕਅਪ ਕਰਨਾ ਚਾਹੀਦਾ। ਅੱਛਾ, ਇੱਕ ਲਾਸਟ ਸਵਾਲ, ਹੁਣ ਬੀਬਾ ਪਰਨੀਤ ਕੌਰ ਜੀ ਦੀ ਵੀਡੀਓ ਦੇਖ ਰਹੇ ਸੀ ਅਸੀਂ ਆਉਣ ਤੋਂ ਪਹਿਲਾਂ, ਵਿਰੋਧ ਹੋ ਰਿਹਾ ਕਈ ਥਾਵਾਂ ਤੇ, ਤੇ ਉਹਦੇ ਲਈ ਪ੍ਰਿਪੇਅਰਡ ਹੋ ਤੁਸੀਂ?
ਹਾਂਜੀ, ਤੁਸੀਂ ਇੱਕ ਗੱਲ ਸੁਣੀ ਹੋਣੀ ਇੱਕ ਕਿਸਾਨ ਲੀਡਰ ਦੀ ਕਿ ਨਰਿੰਦਰ ਮੋਦੀ ਜੀ ਬਹੁਤ ਜ਼ਿਆਦਾ ਤਾਕਤਵਰ ਹੋ ਗਏ, ਬਹੁਤ ਪਪੂਲੈਰਿਟੀ ਹੋ ਗਈ, ਨਾ ਸਿਰਫ ਦੇਸ਼ 'ਚ ਵਿਦੇਸ਼ਾਂ 'ਚ ਵੀ।
ਜੀ।
ਉਸ ਉਹ ਹੋਈ ਕਹਿੰਦੇ ਕਿਸ ਕਰਕੇ, ਉਹ ਜੀ ਰਾਮ ਮੰਦਿਰ ਕਰਕੇ ਬੜੀ ਪਪੂਲੈਰਿਟੀ ਹੋ ਗਈ। ਇਸ ਕਰਕੇ ਉਹਨਾਂ ਦੀ ਪਪੂਲੈਰਿਟੀ ਨੂੰ ਥੱਲੇ ਲਿਆਉਣ ਵਾਸਤੇ ਕਹਿੰਦੇ ਅਸੀਂ ਜੀ ਇਹ ਸੋਚਿਆ ਕਿ ਕਿਸਾਨ ਅੰਦੋਲਨ। ਮੈਂ ਇਹ ਸਮਝਦਾ ਹਾਂ ਕਿ ਹਾਂ ਹਾਂ ਬਿਲਕੁਲ, ਇਹ ਤਾਂ ਸਾਰਿਆਂ ਨੂੰ ਪਤਾ ਹੈ, ਇਹ ਤਾਂ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਹੀ।
ਇਹ ਕੋਈ ਵੀਡੀਓ ਆਈ ਹੈ ਜੀ?
ਕਿਸਾਨ ਲੀਡਰ ਸ਼ਾਇਦ ਮੈਂ ਨਾਮ ਡੱਲੇਵਾਲ, ਹਾਂ ਡੱਲੇਵਾਲ ਜੀ, ਠੀਕ ਹੈ।
ਅੱਛਾ ਜੀ,
ਉਹ ਹੁਣ ਹੋ ਕੀ ਰਿਹਾ, ਹੁਣ ਇੱਕ ਕੰਧ ਤੇ ਲਿਖਿਆ ਹੋਇਆ ਕਿ ਭਾਰਤੀ ਜਨਤਾ ਪਾਰਟੀ ਦੀ ਅਗਲੀ ਸਰਕਾਰ ਦੁਬਾਰਾ ਫਿਰ ਬਣਨ ਜਾ ਰਹੀ ਹੈ, ਇਹ ਲਿਖਿਆ ਹੋਇਆ। ਇਹ ਵੀ ਲਿਖਿਆ ਹੋਇਆ ਕਿ ਚਾਰ ਸੌ ਸੀਟਾਂ ਪਾਰ ਕਰਕੇ ਸਰਕਾਰ ਬਣਨ ਜਾ ਰਹੀ ਹੈ।
ਕਿਹੜੀ ਕੰਧ ਤੇ ਲਿਖਿਆ?
ਇਹ ਇਹ ਜਿਹੜੀ ਲੋਕ ਦੇਖ ਰਹੇ ਆ ਉਸ ਕੰਧ ਤੇ, ਜਿਹੜੀ ਲੋਕਾਂ ਨੂੰ ਦਿਖ ਰਹੀ ਹੈ, ਠੀਕ ਹੈ, ਇਹ ਉਹਨਾਂ ਨੂੰ ਇਹ ਉਹ ਲੋਕਾਂ ਨੂੰ ਨਹੀਂ ਦਿਖ ਰਹੀ ਜਿਨ੍ਹਾਂ ਨੂੰ BJP ਦੇ ਕੰਮ ਹੀ ਨਹੀਂ ਦਿਖ ਰਹੇ, ਠੀਕ ਹੈ, ਜਿਹੜੇ ਸਿਰਫ ਵਿਰੋਧ ਕਰਨਾ ਜਾਣਦੇ ਆ ਉਹਨਾਂ ਲੋਕਾਂ ਨੂੰ ਨਹੀਂ ਦਿਖ ਰਹੀ।
ਜੀ,
ਬਾਕੀ ਆਮ ਇਨਸਾਨ ਨੂੰ ਇਹ ਪਤਾ ਹੈ ਕਿ BJP ਦੀ ਸਰਕਾਰ ਦੁਬਾਰਾ ਬਣਨ ਜਾ ਰਹੀ ਹੈ ਤੇ ਨਰਿੰਦਰ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ। ਕੁਝ ਲੋਕਾਂ ਨੇ ਆਪਣੀ ਆਪਣੀ ਕੋਸ਼ਿਸ਼ ਕਰਨੀ ਹੁੰਦੀ ਹੈ। ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਕੋਈ ਨਾ ਕੋਈ ਇਦਾਂ ਦਾ ਰੌਲਾ ਪਾ ਕੇ ਤੇ ਉਹ ਜਿਹੜਾ ਜਿਹੜੀ ਇਹ ਪਪੂਲੈਰਿਟੀ ਹੈ ਨਹੀਂ ਉਹਨੂੰ ਥੱਲੇ ਕਰਨ ਦਾ ਉਹ ਪਲਾਨ ਹੈ, ਪਲੈਨਡ ਹੈ।
ਤੁਹਾਨੂੰ ਲੱਗਦਾ ਉਹ ਪਲਾਨ ਕੀਤਾ ਜਾਂਦਾ?
ਹੁਣ ਤੁਸੀਂ ਗੱਲ ਦੱਸੋ, ਤੁਸੀਂ ਆਪਾਂ ਬਲਾਚੌਰ ਚਲੇ ਜਾਈਏ, ਮੈਨੂੰ ਇਹ ਦੱਸੋ ਕਿ ਬਲਾਚੌਰ ਦਾ ਕਿਸਾਨ ਪੁੱਛੋ ਕਿਸੇ ਨੂੰ ਕਿ ਖੁਸ਼ਹਾਲ ਹੈ ਨਹੀਂ? ਅੱਜ ਬਲਾਚੌਰ ਦੇ ਕਿਸਾਨ ਨੂੰ ਜਿਹੜਾ ਪਪੂਲਰ ਦਾ ਰੇਟ ਹੈ ਨਾ, ਉਹ ਇੰਨਾ ਜ਼ਿਆਦਾ ਮਿਲ ਰਿਹਾ, ਇੱਕ ਇੱਕ ਕਿੱਲੇ ਚੋਂ ਪੰਜ ਸਾਲ ਬਾਅਦ ਸੱਤ ਸੱਤ ਲੱਖ ਅੱਠ ਲੱਖ ਦਾ ਪਪੂਲਰ ਨਿਕਲ ਰਿਹਾ। ਉਹ ਕਿਉਂ ਨਿਕਲ ਰਿਹਾ? ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਦੇਣ ਹੈ ਨਾ ਕਿ ਅਸੀਂ ਜਿਹੜਾ ਚਾਈਨਾ ਤੋਂ ਮਾਲ ਆਉਂਦਾ ਸੀ ਪਲਾਈਬੋਰਡ, ਉਹ ਬੰਦ ਕਰ ਦਿੱਤਾ।
ਜੀ।
ਸਾਡੇ ਇੱਥੇ ਫੈਕਟਰੀਆਂ ਲੱਗ ਗਈਆਂ, ਡਿਮਾਂਡ ਵੱਧ ਗਈ ਪਪੂਲਰ।
ਅੱਛਾ, ਮੇਰੇ ਵੀ ਕੁਝ ਫਰੈਂਡਸ ਨਾ ਡਿਫਰੈਂਟ ਡਿਫਰੈਂਟ ਸਟੇਟਸ 'ਚ ਜਾਂਦੇ ਰਹਿੰਦੇ ਆ, ਉਹ ਕਹਿੰਦੇ ਵੀ ਅਗਰ ਤੁਸੀਂ ਗੁਜਰਾਤ ਚਲੇ ਜਾਓ, ਹੋਰ ਸਟੇਟਸ ਚਲੇ ਜਾਓ, ਬਹੁਤ ਤਰੱਕੀ ਹੈ।
ਹਾਂਜੀ, ਹੂੰ ਹੂੰ
ਪਰ ਜਿਵੇਂ ਤੁਸੀਂ ਗੱਲ ਕੀਤੀ ਕਿ ਮੋਦੀ ਸਾਹਿਬ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਪੰਜਾਬ ਨਾਲ ਵਿਤਕਰਾ ਜਿਹਾ ਕਿਉਂ ਰਹਿ ਗਿਆ?
ਹਾਂਜੀ,
ਕਿਉਂਕਿ ਇੱਥੇ ਤਰੱਕੀ ਉਨੀ ਹੋਈ ਨਹੀਂ। ਉਹਦੇ ਪਿੱਛੇ ਕਾਰਨ ਕੀ ਲੱਗਦਾ ਕਿ ਸੂਬਾ ਸਰਕਾਰ ਜ਼ਿੰਮੇਵਾਰ ਨੇ ਕਿ
ਮੈਂ ਦੱਸਦਾ ਕੀ ਕਾਰਨ। ਉਹਦਾ ਕਾਰਨ ਇਹ ਹੈ ਕਿ ਜਿਹੜੀ ਸੂਬੇ ਦੀ ਸਰਕਾਰ ਜਦੋਂ ਆਉਂਦੀ ਹੈ ਨਾ, ਪਹਿਲਾਂ ਅਕਾਲੀ ਦਲ ਰਹੀ, ਉਹਨਾਂ ਨੇ ਝੂਠ ਸੱਚ ਬੋਲਿਆ ਲੋਕਾਂ ਨੂੰ, ਝੂਠ ਹਾਂ ਸੀਗੇ ਚਾਹੇ, ਮੈਂ ਤਾਂ ਹੀ ਤਾਂ ਟੁੱਟਿਆ ਨਾ ਹੁਣ।
ਪਰ ਉਹ ਤਾਂ ਭਾਈਵਾਲ ਸੀ ਤੁਹਾਡੇ ਉਹ ਜੀ,
ਝੂਠ ਸੱਚ ਬੋਲਣ ਤੋਂ ਬਾਅਦ ਸਰਕਾਰ ਬਣਾ ਕੇ ਸਿਰਫ ਲੁੱਟਣ ਦੀ ਕੋਸ਼ਿਸ਼ ਕੀਤੀ, ਹੋਰ ਕੁਝ ਨਹੀਂ ਕੀਤਾ ਉਹਨਾਂ ਨੇ। ਇਸੇ ਤਰ੍ਹਾਂ ਕਾਂਗਰਸ ਆਈ, ਕਾਂਗਰਸ ਦਾ ਵੀ ਇਹੀ ਕੰਮ ਰਿਹਾ, ਕੋਈ ਕੰਮ ਨਹੀਂ ਕੀਤਾ। ਬੜੇ ਬੜੇ ਵਾਅਦੇ ਕੀਤੇ, ਅਸੀਂ ਆਹ ਮਾਫ ਕਰ ਦਾਂਗੇ, ਆਹ ਮਾਫ ਕਰ ਦਾਂਗੇ, ਕਰਜ਼ਾ ਮਾਫ ਕਰ ਦਾਂਗੇ ਕਿਸਾਨਾਂ ਦਾ, ਕੁਝ ਨਹੀਂ ਹੋਇਆ,
ਉਹ ਤਾਂ ਸਹੁੰ ਵੀ ਖਾਧੀ ਸੀ ਕੈਪਟਨ ਸਾਹਿਬ ਨੇ ਕਿ ਚਾਰ ਹਫ਼ਤੇ ਜਦੋਂ
ਸਭ ਕੁਝ ਹੋਇਆ ਸੀ। ਹਾਂਜੀ, ਅੱਛਾ, ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਸਰਕਾਰ ਆਈ ਹੈ, ਇਹ ਆਮ ਆਦਮੀ ਪਾਰਟੀ ਦੀ, ਤੁਸੀਂ ਇਹ ਦੇਖੋ ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਪੁੱਛੋ, ਸਰਪੰਚਾਂ ਨੂੰ ਪੁੱਛ ਲਓ ਕਿਸੇ ਨੂੰ ਕਿ ਤੁਹਾਡੇ ਪਿੰਡ ਵਾਸਤੇ ਕਿੰਨੀ ਗ੍ਰਾਂਟ ਆਈ ਹੈ। ਮੈਂ ਤੁਹਾਨੂੰ ਡਿਟੇਲਡ ਰਿਪੋਰਟ ਦੇ ਦੂੰਗਾ ਕਿ ਵਿੱਤ ਕਮਿਸ਼ਨ ਵੱਲੋਂ ਕਿੰਨਾ ਕਿੰਨਾ ਪੈਸਾ ਪਿੰਡਾਂ ਨੂੰ ਆਇਆ। ਇਹ ਦੱਸੇ ਨਹੀਂ ਸਕਦੇ ਇਹਨਾਂ ਨੂੰ ਕੋਈ, ਮਤਲਬ ਕੋਈ ਹੈ ਕੰਮ ਹੀ ਨਹੀਂ ਕੋਈ ਹੋਇਆ। ਠੀਕ ਹੈ, ਜੋ ਪੰਜਾਬ ਦੇ ਅੱਜ ਹਾਲਾਤ ਹੋਏ ਹੋਏ ਹੈ, ਅੱਜ ਦੇ ਹਾਲਾਤ ਦੇ ਵਿੱਚ ਸਭ ਤੋਂ ਜ਼ਿਆਦਾ ਮਾੜੀ ਸਥਿਤੀ ਜਿਹੜਾ ਬਿਹਾਰ ਤੇ ਯੂਪੀ ਦਾ ਹਾਲ ਸੀਗਾ ਨਾ, ਜਿਹੜਾ ਹੁਣ ਠੀਕ ਹੋ ਚੁੱਕਿਆ।
ਜੀ
ਯੂਪੀ ਦੇ ਵਿੱਚ ਗੁੰਡਾਗਰਦੀ ਸੀਗੀ, ਯੂਪੀ ਦੇ ਵਿੱਚ ਗੈਂਗਸਟਰਵਾਦ ਸੀਗਾ, ਯੂਪੀ 'ਚ ਟੁੱਟੀਆਂ ਹੋਈਆਂ ਸੜਕਾਂ ਸੀ, ਯੂਪੀ 'ਚ ਇੰਡਸਟਰੀ ਨਹੀਂ ਆ ਰਹੀ ਸੀ।
ਜੀ
ਅੱਜ ਉਹ ਚੇਂਜ ਹੋ ਗਿਆ, ਅੱਜ ਉੱਥੇ ਦਾ ਮਾਹੌਲ ਵਧੀਆ ਹੋ ਗਿਆ। ਜਿੰਨੇ ਗੈਂਗਸਟਰ ਸੀ ਉਹ ਜਾਂ ਖਤਮ ਹੋ ਗਏ ਜਾਂ ਭੱਜ ਗਏ ਜਾਂ ਛੱਡ ਗਏ, ਇੰਡਸਟਰੀ ਉੱਥੇ ਚਲੇ ਗਈ।
ਇੰਡਸਟਰੀ ਉੱਧਰ ਜਾ ਰਹੇ ਆ ਸਾਰੀਆਂ ਜੀ।
ਅੱਛਾ, ਹੁਣ ਪੰਜਾਬ 'ਚ ਇੰਡਸਟਰੀ ਕਿਉਂ ਨਹੀਂ ਆ ਰਹੀ? ਕਿਉਂਕਿ ਇੱਥੇ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ। ਤੁਹਾਨੂੰ ਪਤਾ ਪਿਛਲੇ ਆ ਦੋ ਸਾਲਾਂ 'ਚ ਰੋਜ਼ ਗੋਲੀ ਚੱਲ ਰਹੀ ਹੈ, ਰੋਜ਼ ਫਰੌਤੀਆਂ ਮੰਗੀਆਂ ਜਾ ਰਹੀਆਂ, ਕੋਈ ਇੱਥੇ ਸੁਰੱਖਿਅਤ ਨਹੀਂ ਹੈ।
ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰ ਰਹੇ ਹੋ ਤੁਸੀਂ
ਮੈਂ ਤੁਹਾਨੂੰ ਦੱਸਦਾ, ਅਸੀਂ ਰਾਤ ਨੂੰ ਨੌ ਦਸ ਵਜੇ ਤੋਂ ਬਾਅਦ ਜਦੋਂ ਪਿੰਡਾਂ 'ਚ ਜਾਈਦਾ, ਸਾਨੂੰ ਇਹ ਮਹਿਸੂਸ ਹੁੰਦਾ ਵੀ ਪਤਾ ਨਹੀਂ ਇੱਥੇ ਕਿਸ ਬੰਦੇ ਨੇ ਕਿਹੜਾ ਕੰਮ ਕਰ ਦੇਣਾ, ਕਿਉਂਕਿ ਵਿਚਾਰਾ ਕਿਸੇ ਦੀ ਚੈਨੀ ਖੋਹ ਲਈ, ਕਿਸੇ ਦੇ ਗੋਲੀ ਮਾਰਤੀ, ਕੋਈ ਬੰਦਾ ਮਾਰਤਾ। ਮਤਲਬ ਇੱਥੇ ਹਾਲਾਤ ਪੰਜਾਬ ਦੇ ਬੜੇ ਖਰਾਬ ਹੋ ਚੁੱਕੇ ਆ। ਇਸ ਕਰਕੇ
ਤੇ ਜੇ ਲੋਕ ਸਭਾ ਸੀਟਾਂ ਤੁਸੀਂ ਜਿੱਤੇ ਫਿਰ ਕਿਵੇਂ ਪਰਿਵਰਤਨ ਆਏਗਾ ਜੀ?
ਲੋਕ ਸਭਾ ਦੇ ਨਾਲ ਇੱਦਾਂ ਪਰਿਵਰਤਨ ਆਊਗਾ। ਦੇਖੋ ਹੁਣ ਦੋ ਹੀ ਚੀਜ਼ਾਂ, ਜਿਹੜੀ ਸਰਕਾਰ ਹੈ ਉਹ ਕਹਿੰਦੀ ਸਾਨੂੰ ਤੇਰਾਂ ਦੀਆਂ ਤੇਰਾਂ ਦੇ ਦਿਓ, ਅਸੀਂ ਜੀ ਖੋਹ ਕੇ ਲਿਆਵਾਂਗੇ, ਠੀਕ ਹੈ। ਅਸੀਂ ਕਹਿੰਦੇ ਸਾਨੂੰ ਤੇਰਾਂ ਦੀਆਂ ਤੇਰਾਂ ਦੇ ਦਿਓ, ਅਸੀਂ ਲੈ ਕੇ ਆਵਾਂਗੇ। ਅਸੀਂ ਜਿਹੜੀ ਇੰਡਸਟਰੀ ਹੈ, ਅਸੀਂ ਜਿਹੜੇ ਕੰਮ ਹੈ, ਪੰਜਾਬ ਦੇ ਹਾਲਾਤ ਜਿਹੜੇ ਹੈਗੇ ਆ, ਉਹ ਜਦੋਂ ਇਨਫਰਾਸਟ੍ਰਕਚਰ ਵਧੂਗਾ, ਵਧੀਆ ਹੋਊਗਾ, ਤੇ ਨੈਚੁਰਲੀ ਜਿਹੜੇ ਲੋਕ ਇੱਥੇ ਤੋਂ ਪ੍ਰਭਾਵਿਤ ਹੋਣਗੇ।
ਤੇ ਇੱਕ ਲਾਈਟ ਮੂਡ 'ਚ ਸਵਾਲ ਪੁੱਛਣਾ ਜੀ ਤੁਹਾਡੇ ਤੋਂ, ਕਹਿੰਦੇ ਬੱਤੀ ਐਮਐਲਏ ਆ ਰਹੇ ਇਸ ਹਫ਼ਤੇ ਤੁਹਾਡੀ ਪਾਰਟੀ 'ਚ, ਆਮ ਆਦਮੀ ਪਾਰਟੀ ਦੇ, ਇਹ ਤਾਂ ਲੈ ਜਾਓਗੇ ਖਿੱਚ ਕੇ ਫਿਰ ਕੇ?
ਹਾਂਜੀ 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 ਪੂਰਾ ਜੀ। ਨਹੀਂ, ਇਹਦੇ ਬਾਰੇ ਨਹੀਂ, ਇਹਦੇ ਬਾਰੇ ਮੈਨੂੰ ਪਤਾ ਨਹੀਂ ਐਕਚੁਅਲੀ, ਇਹ ਹਾਈ ਕਮਾਂਡ ਨੂੰ ਪਤਾ ਹੋਊਗਾ ਜਾਂ ਉਹਨਾਂ ਐਮਐਲਏਜ਼ ਨੂੰ ਪਤਾ
ਇਹ ਹਾਈ ਕਮਾਂਡ ਜਾਣਦੀ।
ਇਹ ਸੂਰੀ ਸਾਹਿਬ ਆ ਹੀ ਜਾਣੇ ਹੁਣ,
ਹੋਊਗਾ।
और आने को।
ਕੇਜਰੀਵਾਲ ਦੇ ਜਹਾਜ਼ ਦਾ ਤੇਲ ਖਤਮ ਹੋ ਰਿਹਾ ਤੇ ਹੁਣ ਆਪਣੇ ਆਪ ਹੀ ਆ ਜਾਣੇ ਆ। ਤੇ ਜਿੰਨੀਆਂ ਗਰਾਂਟਾਂ ਸੈਂਟਰ ਨੇ ਦਿੱਤੀਆਂ, ਉਹ ਤੇ ਕੇਜਰੀਵਾਲ ਦੇ ਝੂਟਿਆਂ 'ਚ ਹੀ ਇਹਨਾਂ ਨੇ ਖਤਮ ਕਰ ਦਿੱਤੀਆਂ।
ਜੀ ਜੀ ਜੀ
ਤੇ ਜਿੰਨਾ ਕਰਜ਼ਾ ਇਹਨਾਂ ਨੇ ਲਿਆ, ਰਿਕਾਰਡ ਹੈ ਅੱਜ ਤੱਕ ਦਾ ਪੰਜਾਬ ਦਾ ਜੀ, ਦੋ ਸਾਲਾਂ 'ਚ।
ਜੀ
ਦੇਖੋ ਜਦੋਂ ਦੇਖੋ ਹਾਲਾਤ ਦੇਖੋ ਕਿੱਦਾਂ ਦੇ ਆ ਗਏ, ਜਦੋਂ ਸੁਖਪਾਲ ਖਹਿਰੇ ਹੋਣਾ ਤੇ ਪਰਚੇ ਕੀਤੇ ਜਾਂਦੇ ਆ, ਪਤਾ ਨਹੀਂ ਚੋਰੀ ਦੇ ਪਰਚੇ ਕਰਤੇ ਜਾਂ ਹੋਰ ਛੋਟੇ ਛੋਟੇ ਨਾ,
ਹਰਪਾਲ ਚੀਮੇ ਦੇ ਕਰਦੇ।
ਵਿਜੀਲੈਂਸ ਵੱਲੋਂ
ਉਦੋਂ ਉਦੋਂ ਇਹ ਕਹਿੰਦੇ ਜੀ ਦੇਖੋ ਇਹ ਜੀ ਬੜੇ ਮਾੜੇ ਬੰਦੇ ਆ, ਇਹ ਸਮਗਲਰ ਕਿਹਾ ਹਨਾ।
ਸਮਗਲਰ ਗਿਆ
ਅੱਜ ਜਦੋਂ ਇਹਨਾਂ ਦੇ ਭ੍ਰਸ਼ਟਾਚਾਰੀਆਂ ਨੂੰ ਕੇਂਦਰ ਦੀ ਜਿਹੜੀਆਂ ਏਜੰਸੀਆਂ ਉਹ ਕੱਢ ਕੱਢ ਕੇ ਲੈ ਕੇ ਆ ਰਹੀ ਹੈ ਕਿ ਤੁਹਾਡਾ ਭ੍ਰਸ਼ਟਾਚਾਰ ਅਸੀਂ ਚੱਲਣ ਨਹੀਂ ਦੇਣਾ, ਅਸੀਂ ਖਤਮ ਕਰ ਦਾਂਗੇ, ਤਾਂ ਅੱਜ ਇਹ ਜੀ ਧਰਨੇ ਕਾਹਦੇ ਲਾ ਰਹੇ ਆ ਸ਼ਹੀਦਾਂ ਦੀ ਧਰਤੀ ਤੇ? ਯਾਰ ਤੁਸੀਂ ਆਪਣੇ ਤੁਸੀਂ ਦੇਖੋ, ਹਾਂਜੀ, ਤੁਸੀਂ ਆਪਣੀ ਆਪਣੀ ਗੱਲ ਰੱਖੋ।
ਜੀ। ਜੀ ਸਰ, ਤੁਸੀਂ ਬੋਲੋ।
ਤੁਸੀਂ ਇੱਥੇ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਆਪਣਾ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਆਪਣੀ ਲੜਾਈ ਲੜੋ। ਜੇ ਤੁਸੀਂ ਆਪਣੇ ਠੀਕ ਹੋ ਤੁਸੀਂ ਬਚ ਜਾਓਗੇ, ਤੇ ਜੇ ਤੁਸੀਂ ਨਹੀਂ ਠੀਕ, ਜੇ ਤੁਸੀਂ ਗਲਤੀ ਕੀਤੀ, ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਬਚਾ ਸਕਦੀ।
ਤੁਹਾਨੂੰ ਕੀ ਲੱਗਦਾ ਪਹਿਲੇ ਸੰਮਨ ਤੇ ਚਲੇ ਜਾਣਾ ਚਾਹੀਦਾ ਸੀ ਈਡੀ ਨੇ ਜਦੋਂ ਸਮਨ ਕੀਤੀ?
ਮੈਂ ਤਾਂ ਕਹਿੰਦਾ ਇਹਨਾਂ ਨੂੰ ਆਪਣੀ ਗੱਲ, ਹਾਂ ਬਿਲਕੁਲ ਜਾਣਾ ਚਾਹੀਦਾ ਸੀਗਾ, ਗੱਲ ਕਰਨੀ ਚਾਹੀਦੀ ਸੀ, ਆਪਣੇ ਬਿਆਨ ਦਿੰਦੇ ਉੱਥੇ। ਜੇ ਤੁਸੀਂ ਸਾਫ਼ ਹੈ, ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਫਸਾ ਸਕਦੀ।
ਕੱਲ ਜਿਹੜੀ ਭੁੱਖ ਹੜਤਾਲ ਹੋਈ ਸੀ ਉਹਦੇ ਬਾਰੇ ਕੀ ਤੁਹਾਡੇ ਵਿਚਾਰ?
ਭੁੱਖ ਹੜਤਾਲ ਤਾਂ ਮੈਂ ਅਖਬਾਰਾਂ 'ਚ ਦੇਖਿਆ ਕਿ ਉਹ ਘੰਟੇ ਬਾਅਦ ਉਹ ਉੱਥੇ ਪਰੌਂਠੇ ਖਾਣ ਲੱਗ ਗਏ, ਠੀਕ ਹੈ, ਨਹੀਂ ਪਰੌਂਠੇ ਖਾ ਰਹੇ ਸੀ, ਠੀਕ ਹੈ, ਤੇ ਨਾਲੇ ਉਹ ਉੱਥੇ ਲੋਕ ਦੇ ਖਾਲੀ ਪੰਡਾਲ, ਇਹਨਾਂ ਨੂੰ ਸਮਰਥਨ ਨਹੀਂ ਮਿਲਿਆ।
ਜੀ,
ਭਗਵੰਤ ਮਾਨ ਜੀ ਘੰਟੇ ਬਾਅਦ ਇੱਥੋਂ ਛੱਡ ਕੇ ਚਲੇ ਗਏ।
ਪਰ ਕੁਝ ਲੀਡਰ ਤਾਂ ਪੋਸਟਰ ਫੜ ਕੇ ਖੜੇ ਸੀ, ਕਹਿੰਦੇ ਮੈਂ ਵੀ ਕੇਜਰੀਵਾਲ, ਫਿਰ ਉਹਨਾਂ ਨੂੰ ਕੀ ਕਹੋਗੇ?
ਉਹ ਤੁਸੀਂ ਦੇਖਿਆ ਹੋਣਾ ਉੱਥੇ ਨਾ ਬੈਰੀਕੇਡ ਕੀਤੀ ਹੋਈ ਸੀ, ਉਹ ਉਹਨਾਂ ਦਾ ਵੀ ਇੱਦਾਂ ਹੀ ਲੱਗਦਾ ਸੀਗਾ ਵੀ ਜਿੱਦਾਂ ਇਹ ਵੀ ਸਲਾਖਾਂ ਪਿੱਛੇ ਹੋਣ, ਤੇ ਉਹ ਬੰਦ ਕੀਤੇ ਹੋਏ ਸੀਗੇ। ਭਗਵੰਤ ਮਾਨ ਜੀ ਨੇ ਕਿਹਾ ਵੀ ਤੁਸੀਂ ਉੱਥੇ ਹੀ ਰਹੋ, ਤੁਹਾਡਾ ਸਥਾਨ ਉੱਥੇ ਹੈ, ਤੁਸੀਂ ਇਹ ਤੋਂ ਅੱਗੇ ਨਹੀਂ ਆ ਸਕਦੇ। ਉਹ ਵਿਚਾਰੇ ਉਹ ਵੀ ਇੱਕ ਜਕੜੇ ਹੋਏ ਮਹਿਸੂਸ ਕਰ ਰਹੇ ਆ, ਤੇ ਤਾਂ ਹੀ ਹੋ ਸਕਦਾ ਤੁਹਾਡੀ ਗੱਲ ਠੀਕ ਹੋ ਜਾਵੇ ਕਿ ਬੱਤੀ ਜਿਹੜੇ ਆ ਰਹੇ ਆ ਇਸੇ ਗੱਲ ਕਰਕੇ ਆ ਰਹੇ ਹੋਣ।
ਸਤਾਰਾਂ 'ਚ ਫਿਰ ਕੈਪਟਨ ਸਾਹਿਬ ਕਹਿੰਦੇ ਚਾਰ ਹਫ਼ਤੇ, ਬਾਈ 'ਚ ਕਹਿੰਦੇ ਪੰਜ ਮਿੰਟ 'ਚ, ਹੁਣ ਫਿਰ ਤੁਸੀਂ ਕਿੰਨਾ ਟਾਈਮ ਮੰਗੋਗੇ, ਦੋ ਮਿੰਟ ਕੇ ਕਿ?
ਅਸੀਂ ਜੋ ਸਹੀ ਹੋਊਗਾ, ਨਹੀਂ ਦੋ ਮਿੰਟ ਨਹੀਂ, ਜੋ ਸਹੀ ਹੋਊਗਾ। ਦੇਖੋ ਯੂਪੀ ਦੇ ਅੰਦਰ ਜਿਹੜੇ ਗੈਂਗਸਟਰ ਸੀ ਉਹ ਖਤਮ ਕਰ ਦਿੱਤੇ, ਯੂਪੀ ਦੇ ਅੰਦਰ ਇਨਫਰਾਸਟ੍ਰਕਚਰ ਬਣਾ ਦਿੱਤਾ।
ਜੀ
ਅੱਜ ਮੈਨੂੰ ਕੋਈ ਇੱਥੇ ਆਪਣੇ ਚੋਂ ਬੈਠਾ ਸੀ, ਕਹਿੰਦੇ ਅਸੀਂ ਜੀ ਹਿਮਾਚਲ 'ਚ ਗਏ ਤੇ ਹਿਮਾਚਲ ਇੰਨੀਆਂ ਸੁਰੰਗਾਂ ਬਣ ਗਈਆਂ, ਇੰਨਾ ਕੰਮ ਹੋ ਗਿਆ। ਇਹ ਜਿਹੜਾ ਕੰਮ ਹੈਗਾ ਪਿਛਲੇ ਦਸਾਂ ਸਾਲਾਂ 'ਚ ਜਿੰਨਾ ਬਾਕੀ ਸਰਕਾਰਾਂ ਸੱਤਰ ਸਾਲਾਂ 'ਚ ਕਰ ਗਈ, ਉਨਾ ਇਹ ਦਸਾਂ ਸਾਲਾਂ 'ਚ ਸਾਡੀ ਪਾਰਟੀ ਨੇ, BJP ਨੇ ਕਰਕੇ ਦਿਖਾਤਾ।
यहाँ भी जब डबल इंजन
ਪੰਜਾਬ 'ਚ ਕਿੰਨੇ ਫਲਾਈਓਵਰ
ਤੇ ਤੇ ਪੰਜਾਬ ਦੇ ਅੰਦਰ ਤੁਸੀਂ ਦੇਖ ਲਓ, ਜੇ ਇੱਥੋਂ ਫਗਵਾੜੇ ਅੰਮ੍ਰਿਤਸਰ ਸਾਹਿਬ ਜਾਣਾ ਹੋਵੇ, ਇੱਥੇ ਚੰਡੀਗੜ੍ਹ ਜਾਣਾ ਹੋਵੇ, ਕਿਸੇ ਹੋਰ ਪਾਸੇ, ਹੁਣ ਤਾਂ ਉਦੋਂ ਪਤਾ ਲੱਗਦਾ ਜਦੋਂ ਸੜਕ ਬਣ ਜਾਂਦੀ ਨੇ, ਉਸ ਤੋਂ ਬਾਅਦ ਬੰਦੇ ਨੂੰ ਪਤਾ ਲੱਗਦਾ ਵੀ ਇੱਥੇ ਵੀ ਸੜਕ ਬਣ ਰਹੀ ਸੀ।
की सरकार होगी तो सब कुछ होगा। ਕਿੰਨੇ ਫਲਾਈਓਵਰ ਬਣੇ ਸੜਕਾਂ ਬਹੁਤ।
ਜੀ।
ਇੰਨਾ ਕੰਮ ਹੋ ਰਿਹਾ।